ਸਤਿ ਸ੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਬਾਈ? ਸੋ ਬਾਈ ਜੀ, 19 ਮਈ ਨੂੰ ਨਾ ਬਾਈ ਗੁਰਜੀਤ ਦਾ ਅਮਰੀਕਾ ਤੋਂ ਸਾਨੂੰ ਕਾਲ ਆਉਂਦਾ। ਸੋ ਬਾਈ ਜੀ, ਆਪਣਾ ਟ੍ਰੈਂਡਿੰਗ ਤੇ ਚੱਲ ਰਿਹਾ ਜਿਹੜਾ ਸਾਈਜ਼ 8 ਫੁੱਟ ਤੇ 26 ਇੰਚੀ ਡਬਲ ਘੋੜੀ ਦੇ ਵਿੱਚ ਕਰਾਹਾ, ਉਹ ਬਾਈ ਨੇ ਆਪਣਾ ਨੂੰ ਕਾਲ ਕਰਕੇ ਉੱਥੋਂ ਬੁੱਕ ਕੀਤਾ ਗਾ। ਸੋ ਬਾਈ ਦਾ ਪਿੰਡ ਆ ਜੀ ਕੁਰਕਸ਼ੇਤਰ ਦੇ ਲਾਗੇ ਬਾਈ ਦਾ ਪਿੰਡ ਆ, ਆਪਣੇ ਪਿੰਡ ਤੋਂ ਤਕਰੀਬਨ 200 ਕਿਲੋਮੀਟਰ ਬਾਹਰ ਬਾਈ ਦਾ ਪਿੰਡ ਹੈਗਾ। ਸੋ ਬਾਈ ਨੇ ਸਪੈਸ਼ਲ ਮਾਡਲ ਕਰਾਹਾ ਆਪਾਂ ਨੂੰ ਕਾਲ ਕਰਕੇ ਆਪਣੀ ਇੰਸਟਾਗ੍ਰਾਮ ਉੱਤੇ ਬਾਈ ਨੇ ਵੀਡੀਓ ਦੇਖੀ ਸੀ। ਸੋ ਬਾਹਰੋਂ ਬਾਈ ਨੇ ਕਰਾਹਾ ਬੁੱਕ ਕੀਤਾ ਗਾ। ਆਪਾਂ ਬਾਈ ਨੂੰ 29 ਮਈ ਨੂੰ ਕਰਾਹਾ ਡਿਲੀਵਰ ਕਰਨਾ ਗਾ। ਸੋ ਬਾਈ ਨੂੰ ਆਪਾਂ ਸਵੇਰੇ ਕਰਾਹਾ ਉਸ ਕਰਾਰ ਦੇ ਉੱਤੇ, ਉਸ ਤਰੀਕ ਦੇ ਉੱਤੇ ਆਪਾਂ ਕਰਾਹਾ ਬਾਈ ਨੂੰ ਉਸ ਦੇ ਬਾਈ ਦੇ ਘਰੇ ਆਪਾਂ ਡਿਲੀਵਰ ਕਰਾਂਗੇ। ਸੋ ਬਾਈ ਦੇ ਫਾਦਰ ਸਾਹਿਬ, ਉਹਨਾਂ ਦੇ ਬ੍ਰਦਰ ਉੱਥੇ ਹੋਣਗੇ, ਉਹਨਾਂ ਦਾ ਰਿਵਿਊ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਜੇ ਪੋਸੀਬਲ ਹੋਇਆ ਤਾਂ। ਹੋ ਸਕਿਆ ਤਾਂ ਬਾਈ ਬਾਹਰੋਂ ਵੀ ਆਪਾਂ ਨੂੰ ਰਿਵਿਊ ਦੇਊਗਾ। ਸੋ ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ ਤੁਹਾਡੇ ਨਾਲ, ਆਪਣੇ ਨਾਲ ਜੁੜੇ ਰਹੋ। ਤੇ ਜਿਹੜਾ ਭਰਾ ਆਪਣੇ ਨਾਲ ਫੇਸਬੁੱਕ ਤੇ ਪਹਿਲੀ ਵਾਰ ਜੁੜਿਆ ਬਾਈ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਬਾਈ ਜੀ ਖੇਤੀਬਾੜੀ ਸੰਦਾਂ ਦੇ ਰਿਲੇਟਡ ਅਪਡੇਟਾਂ ਆਪਾਂ ਖਾਸ ਆਪਣੇ ਕਰਾਹੇ ਬਾਰੇ ਹਰ ਰੋਜ਼ ਦਿੰਦੇ ਰਹਿੰਦੇ ਹਾਂ। ਤੇ ਆਪਣੇ YouTube channel ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਕਰਦੇ ਹਾਂ ਕਰਾਹੇ ਬਾਰੇ ਬਾਈ। ਸਭ ਤੋਂ ਪਹਿਲਾਂ ਤਾਂ ਜਿਹੜਾ ਟ੍ਰੈਂਡਿੰਗ 'ਚ ਆਪਣਾ ਸਾਈਜ਼ ਚੱਲ ਰਿਹਾ ਬਈ 8 ਫੁੱਟ 26 ਇੰਚੀ। ਸੋ ਕਰਾਹੇ ਦਾ ਸਾਈਜ਼ ਆ ਜੀ 8 ਫੁੱਟ ਇਹਦੀ ਲੰਬਾਈ ਆ ਤੇ 26 ਇੰਚੀ ਕਰਾਹੇ ਦੀ ਉਚਾਈ ਆ। ਜੇ ਇਹਦੇ ਵਿੱਚ ਆਪਾਂ ਵਜਨ ਦੀ ਗੱਲ ਕਰੀਏ ਬਾਈ ਜੀ, ਵਜਨ ਕਰਾਹੇ ਦਾ 2 ਕੁਆਂਟਲ ਕਰਾਹੇ ਦਾ ਵਜਨ ਆਗਾ। ਸੋ ਡਬਲ ਘੋੜੀ ਦੇ ਵਿੱਚ ਕਰਾਹਾ ਇਹ ਪੂਰਾ ਹੈਵੀ ਤੇ ਮੇਨਟੇਨ ਬਾਈ ਨੇ ਬਣਾਇਆ ਹੋਇਆ। ਬਾਈ ਕਹਿੰਦਾ ਬਾਈ ਪੂਰਾ ਟੌਪ ਐਂਡ ਮਾਡਲ ਸਾਨੂੰ ਕਰਾਹਾ ਬਣਾ ਕੇ ਦਿਓ। ਸੋ ਬਾਈ ਦਾ ਦੂਰ ਪਿੰਡ ਸੀਗਾ, ਸੋ ਬਾਈ ਕਹਿੰਦਾ ਬਾਈ ਪੈਸੇ ਦੀ ਕੋਈ ਪਰਵਾਹ ਨਹੀਂ, ਪੂਰਾ ਟੌਪ ਦਾ ਕਰਾਹਾ ਸਾਨੂੰ ਬਣਵਾ ਕੇ ਦਿਓ। ਸੋ ਬਾਈ ਨੂੰ ਆਪਾਂ ਰੈਡੀ ਕਰਕੇ ਦਿੱਤਾ ਬਾਈ। ਸੋ ਡਿਲੀਵਰ ਕਰਾਂਗੇ ਕੱਲ੍ਹ ਨੂੰ। ਸੋ 2 ਕੁਆਂਟਲ ਇਹਦੇ ਵਿੱਚ ਵਜਨ ਹੈਗਾ। ਜੇ ਇਹਦੇ ਵਿੱਚ ਆਪਾਂ ਚਾਦਰ ਦੀ ਗੱਲ ਕਰੀਏ ਬਾਈ ਜੀ, ਟਾਟਾ ਲਪਾਰੋ ਦੀ ਇਹਦੇ ਵਿੱਚ ਆਪਾਂ ਚਾਦਰ ਲਾਈ ਹੋਈ ਹੈ ਸਪੈਸ਼ਲ 10 ਗੇਜ ਦੀ। ਸੋ ਜਿਹੜੀ ਇਹਦੇ ਵਿੱਚ ਆਪਾਂ ਛੁਰੀ ਵਗੈਰਾ ਲਾਈ ਹੋਈ ਹੈ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਜੇ ਇਹਦੇ ਪਹਿਲੇ ਵਿੱਚ ਆਪਾਂ ਘੋੜੀ ਦੀ ਗੱਲ ਕਰੀਏ ਬਾਈ ਜੀ, ਘੋੜੀ ਵੀ ਇਹਦੇ ਵਿੱਚ ਆਪਾਂ ਡਬਲ ਘੋੜੀ ਆ ਤੇ ਜਿਹੜੀ ਅਗਲੀ ਘੋੜੀ ਆਪਾਂ ਉਹ ਲਾਈ ਹੋਈ ਆ 2.5 ਇੰਚੀ 4 ਸੂਤ ਦੀ। ਸੋ ਮਗਰ ਵਾਲੀ ਘੋੜੀ ਵੀ ਆਪਾਂ ਪੂਰੀ ਹੈਵੀ ਤੇ ਮਜ਼ਬੂਤ ਲਾਈ ਹੋਈ ਆ, ਤਾਂ ਜੋ ਜੋ ਬੈਕ ਲਾਉਂਦਾ ਬਾਈ ਕਰਾਹਾ, ਸੋ ਵਿੰਗਾ ਵਗੈਰਾ ਨਾ ਹੋ ਸਕੇ, ਪੂਰਾ ਮਜ਼ਬੂਤ ਬਣਾਇਆ ਹੋਇਆ ਕਰਾਹਾ। ਸੋ ਇਹਦੇ ਵਿੱਚ 10 ਗੇਜ ਦੀ ਚਾਦਰ ਲੱਗੀ ਹੋਈ ਆ। ਬਾਕੀ ਜੇ ਜਿਹੜੀ ਛੁਰੀ ਦੀ ਗੱਲ ਕਰੀਏ ਆਪਾਂ, ਛੁਰੀ ਇਹਦੇ ਵਿੱਚ ਜਿਹੜੀ ਸਪੈਸ਼ਲ ਤਿਆਰ ਹੋ ਕੇ ਆਉਂਦੀ ਆ ਬਾਈ ਆਪਣੀ 3500 ਰੁਪਏ ਲੁਧਿਆਣੇ ਤੋਂ। ਸੋ ਆਪਾਂ ਉਹ ਛੁਰੀ ਇਹਦੇ ਵਿੱਚ ਲਾਈ ਹੋਈ ਆ। ਸੋ ਇਸ ਤੋਂ ਬਾਅਦ ਆਪਾਂ ਬਾਈ ਜੀ ਕਰਾਹੇ ਦੇ ਬੈਕ ਸਾਈਡ ਦੀ ਗੱਲ ਕਰਾਂਗੇ। ਸੋ ਬਾਈ ਜੀ, ਜੇ ਬੈਕ ਸਾਈਡ ਦੀ ਗੱਲ ਕਰੀਏ, ਕਰਾਹੇ ਦੇ ਵਿੱਚ ਆਪਾਂ ਡਬਲ ਬੀਮ ਲਾਏ ਹੋਏ ਆ ਉੱਤੇ ਥੱਲੇ, ਮਜ਼ਬੂਤ ਤੇ ਹੈਵੀ, ਇੱਕੋ ਜਿਹੇ 2.5 ਇੰਚੀ ਵਾਲੇ, ਦੋ ਸੂਤ ਵਾਲੇ, ਪੂਰੇ ਮਜ਼ਬੂਤ। ਬਾਕੀ ਇਹਦੇ ਵਿੱਚ ਆਪਾਂ ਵਿਚਾਲੇ ਵੀ ਸਪੋਰਟ ਦਿੱਤੀ ਹੋਈ ਹੈ ਚਾਦਰ ਨੂੰ, ਤਾਂ ਜੋ ਵਿੰਗੀ ਵਗੈਰਾ ਨਾ ਹੋ ਸਕੇ ਚਾਦਰ। ਸੋ ਪੂਰਾ ਮਜ਼ਬੂਤ ਬਣਾਇਆ ਹੋਇਆ ਕਰਾਹੇ ਨੂੰ, ਡਬਲ ਹੁੱਕ ਲੱਗੀ ਇਹਦੇ ਵਿੱਚ, ਕਿੱਲੀਆਂ ਵਗੈਰਾ ਵੀ ਪੂਰਾ ਸਫਾਈ ਨਾਲ ਕਰਾਹੇ ਦਾ ਕੰਮ ਕੀਤਾ ਗਿਆ, ਰਕਾਬਾਂ ਵਗੈਰਾ ਲਗਾ ਕੇ। ਸੋ ਬਾਈ ਜੀ, ਤੁਸੀਂ ਵੀ ਕਰਾਹਾ ਬਣਾਉਣ ਲਈ ਪਲਾਨ ਕਰ ਰਹੇ ਹੋ ਤਾਂ ਇੱਕ ਵਾਰ ਜ਼ਰੂਰ ਤੁਹਾਡੇ ਭਰਾ ਨੂੰ ਯਾਦ ਕਰਿਓ ਤੇ ਵਿਜ਼ਿਟ ਜ਼ਰੂਰ ਕਰਿਓ ਮਿਸਤਰੀ ਲਾਭ ਸਿੰਘ ਕੋਟਸਮੀਰ, ਦੁਕਾਨ ਨੰਬਰ 3 ਉੱਤੇ ਬਾਈ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਤੁਸੀਂ ਕਰਾਹਾ ਬੁੱਕ ਕਰਨ ਲਈ ਸਾਨੂੰ ਕਾਲ ਕਰ ਸਕਦੇ ਹੋ। ਤੇ ਜੇ ਜਿਹੜਾ ਭਰਾ ਬਾਈ ਦੂਰ ਨੇੜੋਂ ਬੇਝਿਜਕ ਹੋ ਕੇ ਸਾਨੂੰ ਕਾਲ ਕਰ ਸਕਦੇ ਹੋ। ਪੰਜਾਬ, ਹਰਿਆਣਾ, ਰਾਜਸਥਾਨ, ਫੋਰਨ ਕੰਟਰੀ ਤੋਂ ਵੀ ਤੁਸੀਂ ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ ਬਾਈ, ਆਪਾਂ ਡਿਲੀਵਰੀ ਦੇ ਦਾਂਗੇ। ਸੋ ਜ਼ਰੂਰ ਦਿਓ ਸੇਵਾ ਦਾ ਮੌਕਾ ਬਾਈ, ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਕਿਸਾਨ ਭਰਾਵਾਂ ਤੱਕ, ਤਾਂ ਜੋ ਆਪਣਾ ਐਡਰੈਸ, ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ ਜੀ। ਸੋ ਜ਼ਰੂਰ ਦਿਓ ਸੇਵਾ ਦਾ ਮੌਕਾ। ਬਾਕੀ ਬਾਈਆਂ ਦਾ ਰਿਵਿਊ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ, ਸੋ ਆਪਣੇ ਨਾਲ ਜੁੜੇ ਰਹੋ। ਸੋ ਪੋਸੀਬਲ ਹੋਇਆ ਤਾਂ ਜ਼ਰੂਰ ਰਿਵਿਊ ਤੁਹਾਡੇ ਨਾਲ ਸਾਂਝਾ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਇੱਕ ਅੰਕਲ ਜੀ ਹੋਰਾਂ ਨੂੰ ਆਪਾਂ ਕੋਟਸ਼ਮੀਰ ਬਠਿੰਡੇ ਲਾਗੇ, ਦਮਦਮਾ ਸਾਹਿਬ ਲਾਗੇ ਤੋਂ ਕਰਾਹ ਲੈ ਕੇ ਆਏ ਸੀ। ਅੰਕਲ ਜੀ, ਕਿਵੇਂ ਲੱਗਿਆ ਕਰਾਹ ਤੁਹਾਨੂੰ?
ਕਰਾਹ ਬਹੁਤ ਵਧੀਆ ਲੱਗਾ। ਸਾਡੇ ਇਲਾਕੇ 'ਚ ਪਹਿਲੀ ਵਾਰ ਆਇਆ, ਮੈਨੂੰ ਸੁਣਦੇ ਬਹੁਤ ਮਸ਼ਹੂਰੀ ਸੀ ਤੁਹਾਡੀ।
ਜੀ।
ਕਹਿੰਦੇ ਹਨ ਵੀ ਬਹੁਤ ਅੱਛਾ ਹੈ। ਜੀ। ਬਹੁਤ ਵਧੀਆ ਚੱਲਦਾ ਹੈ। ਬਾਕੀ ਆਪਾਂ ਮੰਗਾਇਆ ਹੁਣ।
ਜੀ।
ਤੇ ਹੁਣ ਇਹ ਚਲਾਵਾਂਗੇ ਤੇ ਹੁਣ ਹੋਰ ਵੀ ਕਈਆਂ ਭਰਾਵਾਂ ਨੂੰ ਆਖਾਂਗੇ।
ਜੀ।
ਤੇ ਵਧੀਆ ਚੱਲੇਗਾ ਤੇ ਹੋਰ ਮੰਗਾਵਾਂਗੇ। ਹਾਂਜੀ, ਤੇ ਸਾਨੂੰ ਵੇਖਣ 'ਚ ਤੇ ਇਹਦੇ ਬਣਾਈ ਬੜੀ ਸੋਹਣਾ, ਡਬਲ ਹੈ, ਪਿੱਛੇ ਵੀ ਲੱਗ ਜਾਂਦਾ ਹੈ, ਅੱਗੇ ਵੀ ਲੱਗ ਜਾਂਦਾ ਹੈ।
ਤੇ ਘੋੜੀ ਵੀ ਡਬਲ ਦਿੱਤੀ।
ਬਹੁਤ ਵਧੀਆ, ਹਾਂਜੀ, ਹਾਂਜੀ, ਲਿਫਟ, ਡਬਲ ਲਿਫਟ ਹੈ ਜੀ, ਬਹੁਤ ਸੋਹਣਾ ਲੱਗਾ।
ਆਪਣੇ ਭਾਜੀ ਨੇ ਬਾਹਰੋਂ ਬੈਠੇ ਆਰਡਰ
ਹਾਂਜੀ, ਆਪਣਾ ਬੇਟਾ ਬਾਹਰ ਅਮਰੀਕਾ, ਉਹਨੇ ਵੀਡੀਓ ਵੇਖੀ ਸੀ ਤੁਹਾਡੀ।
ਜੀ।
ਤੇ ਉਹਨੇ ਫਿਰ ਆਰਡਰ ਕੀਤਾ ਤੇ ਉਹਨੇ ਮੰਗਾਇਆ। ਹਾਂਜੀ।
ਚਲੋ।
ਤੇ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਏ ਹੋ ਅੱਜ ਲੈ ਕੇ ਸਾਡੇ ਘਰ। ਠੀਕ ਹੈ ਜੀ, ਜੀ ਆਇਆਂ ਨੂੰ। ਤੇ ਬਾਕੀ ਕੋਈ ਨਹੀਂ, ਓਕੇ।